ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਹਰੇਕ ਦੇ ਘਰਾਂ ਭਾਈ ਸੁੱਖਾਂ ਦੇ ਤਿਉਹਾਰ ਆਉਣ, ਸਾਰੇ ਜਣੇ ਐਨ ਖੁਸ਼ੀਆਂ ਨਾਲ ਬਤੀਤ ਕਰਨ, ਸਾਰੀਆਂ ਫੈਮਲੀਆਂ ਨੂੰ ਮਾਲਕ ਤੰਦਰੁਸਤੀ ਬਖਸ਼ੇ। ਅੱਜ ਲਓ ਜੀ ਭਾਈ, ਇੱਕ ਤਾਂ ਅੱਜ ਸਪੈਸ਼ਲ ਦਿਨ ਆ, ਅੱਜ ਸਾਡੀ ਭੈਣ ਦਾ ਵਿਆਹ ਹੈ ਜੀ ਕੈਨੇਡਾ ਵਿੱਚ, ਠੀਕ ਆ ਜੀ। ਭੈਣ ਸਾਡੀ ਭਾਈ, ਸਾਹਮਣੇ ਮੈਂ ਤੁਹਾਨੂੰ ਦਿਖਾਨਾ ਬੈਕ ਕੈਮਰਾ ਕਰਕੇ, ਵਿਆਹ ਚੱਲ ਰਿਹਾ ਕੈਨੇਡਾ ਦਾ, ਲਾਈਵ ਚੱਲ ਰਿਹਾ। ਤੇ ਇਹਦੇ 'ਚ ਭਾਜੀ ਦੀ ਡਿਮਾਂਡ ਆਈ ਤੀ, ਮੇਰੇ, ਕਹਿ ਲਓ ਵੀ ਹੁਣ ਤਾਂ ਚਲੋ ਯਾਰ ਦੋਸਤ ਕਹਿ ਲਓ ਹੈ ਨਾ, ਬਹੁਤ ਦੇਰ ਦੇ ਭਾਜੀ ਗੈਲ ਜੁੜੇ ਵੇ ਆ। ਵਿਆਹ ਤੋਂ ਬਾਅਦ ਜਦੋਂ ਬਲੌਗਿੰਗ ਲਾਈਨ 'ਚ ਪਿਆ ਤਾਂ ਮੈਂ ਉਦੋਂ ਤੋਂ ਹੀ ਭਾਜੀ ਮਤਲਬ ਭਾਜੀ ਦੇ ਨਾਲ ਜੁੜੇ ਹੋਏ ਆ। ਤੇ ਭਾਜੀ ਦੀ ਕਾਲ ਆਈ ਸੀਗੀ ਪਹਿਲੀ ਵਾਰ ਮੈਨੂੰ। ਤੇ ਕਹਿ ਲਓ ਵੀ ਵਧੀਆ ਇਨਸਾਨ ਜਿਹਨੂੰ ਕਹਿੰਦੇ ਆ ਵੀ ਉਹ ਹੈ ਇਹ ਬੰਦਾ ਭਾਜੀ ਜਿਹੜੇ, ਤੇ ਮਨਦੀਪ ਭਾਜੀ ਆ, ਆਪਣਾ ਲੁਧਿਆਣੇ ਏਰੀਏ ਤੋਂ ਆ। ਤੇ ਭਾਈ ਬਹੁਤ ਵਧੀਆ ਸੁਭਾਅ ਇਹਨਾਂ ਦਾ। ਟਰੱਕਿੰਗ ਲਾਈਨ ਵਿੱਚ ਆ ਜੀ ਇਹ, ਟਰੱਕ ਚਲਾਉਂਦੇ ਆ, ਅਮਰੀਕਾ ਨੂੰ ਚੱਲਦੇ ਆ। ਤੇ ਚਲੋ ਮੇਰੀ ਉਮਰ ਤੋਂ ਤਾਂ ਵੱਡੇ ਆ ਮੇਥੋਂ ਤਾਂ ਭਾਜੀ, ਪਰ ਸੁਭਾਅ ਜਿਹੜਾ ਬਹੁਤ ਵਧੀਆ। ਐਨ ਨੂੰ ਦੱਸਦਾ, ਹੁਣ ਅੱਧਿਆਂ ਨੇ ਕਹਿਣਾ ਉੱਦਾਂ ਹੀ ਇਹ ਬਣੀ ਜਾਂਦਾ ਹੈਂ, ਦੱਸ ਜੇ ਇੱਕ ਅੱਧੇ ਨੇ ਫੋਨ ਕਰ ਲਿਆ। ਤੇ ਮੈਂ ਨਾ ਤਾਂ ਇਹ ਗੱਲ ਅੱਜ ਤੱਕ ਕਿਸੇ ਨੂੰ ਦੱਸੀ ਵੀ ਭਾਈ ਇੱਦਾਂ ਵੀ ਫੋਨ ਆਉਂਦਾ ਹੈ ਨਾ ਕੈਨੇਡਾ ਤੋਂ। ਮੈਂ ਇੱਕ ਇਹ ਗੱਲ ਦੱਸ ਰਿਹਾ ਵੀ ਅੱਜ ਮੈਂ ਪਹਿਲੀ ਵਾਰ ਦੱਸ ਰਿਹਾ, ਉਹ ਵੀ ਵਿਆਹ ਕਰਕੇ ਭਾਜੀ ਦੀ ਡਿਮਾਂਡ ਕਰਕੇ ਤਾਂ ਇਹ ਗੱਲ ਦੱਸੀ ਆ। ਨਹੀਂ ਅਸੀਂ ਕਾਹਨੂੰ ਅੱਜ ਤੱਕ ਗਣਾਈ ਜਾਈਏ ਵੀ ਸਾਨੂੰ ਉੱਥੇ ਦੇ ਫਲਾਣੇ ਦਾ ਫੋਨ ਆਇਆ। ਆਈ ਜਾਂਦੇ ਆ ਬਾਈ, ਬਥੇਰਿਆਂ ਦੇ ਆਉਂਦੇ ਆ ਸਾਡੇ ਜਿਹੜੇ ਸਾਨੂੰ ਪਿਆਰ ਕਰਦੇ ਆ, ਸਾਡੇ ਵੀਡੀਓ ਦੇਖਦੇ ਆ। ਸੋ ਆਹ ਵਾਲਾ ਫੋਨ ਮਤਲਬ ਮੈਂ ਤੁਹਾਨੂੰ ਸਪੈਸ਼ਲ ਤਾਂ ਦੱਸਿਆ ਏ ਵੀ ਭਾਜੀ ਦੀ ਡਿਮਾਂਡ ਤੀ, ਭਾਜੀ ਨੇ ਮੈਨੂੰ ਲਿੰਕ ਭੇਜਿਆ ਸਪੈਸ਼ਲ, ਉਹ ਕਹਿੰਦੇ ਵੀ ਕਾਰਡ ਵੀ ਆਇਆ ਵਾ ਉਹਨਾਂ ਦਾ, ਪਰ ਹੁਣ ਹੈ ਭਾਈ ਦੂਰ, ਅਸੀਂ ਜਾ ਨਹੀਂ ਸਕਦੇ। ਤੇ ਮੈਂ ਭਾਜੀ ਨੂੰ ਬਹੁਤ ਜ਼ੋਰ ਲਾ ਲਿਆ, ਮੈਂ ਕਿਹਾ ਭਾਜੀ ਵੀ ਮੈਨੂੰ ਆਪਣਾ ਅਕਾਊਂਟ ਜਾਂ ਕੋਈ ਮੈਨੂੰ ਕੁਛ ਭੇਜੋ ਵੀ ਮੈਂ ਭਾਈ ਸ਼ਗਨ ਦੇਣਾ ਆਪਣੀ ਭੈਣ ਨੂੰ। ਉਹ ਕਹਿੰਦੇ ਵੀ ਨਹੀਂ, ਆਧਾਰ ਆਏ ਕਹਿੰਦੇ ਤੇਰੇ ਵੱਲ, ਕਹਿੰਦੇ ਤੇ ਮੇਰਾ ਵੀ ਤੇਰੇ ਵੱਲ ਆਧਾਰ ਆ, ਤੇਰਾ ਵੀ ਮੇਰੇ ਵੱਲ ਹੋ ਗਿਆ। ਮੈਂ ਕਿਹਾ ਉਹ ਕਿੱਦਾਂ? ਕਹਿੰਦੇ ਵੀ ਮੈਂ ਹਰਗੁਣ ਨੂੰ ਦੇਣੇ ਆ ਭਾਈ ਆ ਕੇ, ਤੂੰ ਭਾਈ ਸ਼ਗਨ ਦੇ ਦੀਂ।
ਮੈਂ ਕਿਹਾ ਚੱਲ ਫੇਰ ਠੀਕ ਆ। ਤੇ ਉਹਨਾਂ ਨੇ ਭਾਈ ਮੈਨੂੰ ਦਿੱਤਾ ਨਹੀਂ ਅਕਾਊਂਟ ਨੰਬਰ। ਉਹ ਕਹਿੰਦੇ ਕੋਈ ਗੱਲ ਨਹੀਂ, ਅਧਾਰਾ ਰਹਿ ਗਿਆ, ਜਦੋਂ ਆਉਂਗੇ ਤੇ ਉਦੋਂ ਆਪਾਂ ਕੋਈ ਗੱਲ ਨਹੀਂ ਕਰ ਲੂਗੇ, ਕੋਈ ਚੱਕਰ ਨਹੀਂ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਆਜੋ ਫਿਰ ਤੁਹਾਨੂੰ ਹੁਣ ਵਿਆਹ ਦਿਖਾਉਂਦੇ ਆ ਕੈਨੇਡਾ ਦਾ। ਤੇ ਪਾਪਾ ਜੀ ਹੁਣ ਹੋ ਗਏ ਰੈਡੀ। ਪਾਪਾ ਜੀ ਨੇ ਭਾਈ ਮੇਰੇ ਨਾਲ ਜਾਣਾ ਇੱਕ ਅੱਜ ਜੈਸਮੀਨ ਨੂੰ ਮਿਲਣ। ਪਾਪਾ ਜੀ ਕਹਿੰਦੇ ਵੀ ਹਰਗੁਣ ਦੀ ਯਾਦ ਆਉਂਦੀ ਆ ਭਾਈ, ਵੀ ਮੈਂ ਆਪਣੀ ਪੋਤੀ ਨੂੰ ਮਿਲ ਕੇ ਆਉਣਾ ਜਾ ਕੇ, ਤੇ ਇੱਕ ਜੈਸਮੀਨ ਦੀ ਖਬਰਸਾਰ ਲੈ ਕੇ ਆਉਣੀ ਆ ਭਾਈ। ਹੁਣ ਦੇਖੋ, ਧੀਆਂ ਵਰਗੀਆਂ ਹਨਾ ਦੋਹੇ ਨੂੰਹਾਂ। ਹੁਣ ਇੰਨੇ ਦਿਨ ਹੋ ਗਏ ਗਈ ਨੂੰ ਜੈਸਮੀਨ ਨੂੰ, ਤੇ ਸਿਆਣੇ ਬੰਦੇ ਦਾ ਭਾਈ ਹੋ ਹੀ ਜਾਂਦਾ, ਸਿਆਣੇ ਬੰਦੇ ਨੂੰ ਤਾਂ ਸਾਰੇ ਕਹਿ ਲਓ ਵੀ ਬੱਚੇ ਇੱਕ ਬਰਾਬਰ ਹੁੰਦੇ ਆ। ਲਓ ਜੀ, ਇੱਧਰ ਸਾਡੀ ਮਾਤਾ ਜੀ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓ ਲੱਡੂ, ਤੂੰ ਵੀ ਬੁਲਾ ਦੇ।
ਬਾਈ ਪੁੱਤ, ਸਤਿ ਸ਼੍ਰੀ ਅਕਾਲ।
ਬੁਲਾ ਦੇ ਯਾਰ।
ਸਤਿ ਸ਼੍ਰੀ ਅਕਾਲ ਜੀ।
<laughs> ਅਜੇ ਢਿੱਲਾ ਏ, ਅਜੇ ਅਜੇ ਬੈਟਰੀ ਚਾਰਜ ਨਹੀਂ ਹੋਈ।
ਹੱਥ ਦੇਖੀ ਸਿੱਧਾ ਕਰਿਆ ਹੱਥ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੂਰੇ, ਤੂੰ ਪੁੱਤ?
ਸਤਿ ਸ਼੍ਰੀ ਅਕਾਲ ਪਾ ਦੇ।
ਇੱਧਰ।
ਇਹਨੇ ਪਾਤੀ, ਤੂੰ ਪਾ ਦੇ।
ਉਹਨੂੰ ਬੁਲਾਉਂਦੀ ਆ, ਦੱਸ, ਤੂੰ ਤਾਂ ਬੁਲਾ।
ਤੂੰ ਵੀ ਬੁਲਾ।
ਪਹਿਲਾਂ ਤੂੰ, ਫਿਰ ਉਹ ਬੁਲਾਊਂਗਾ, ਪਹਿਲਾਂ ਤੂੰ ਬੁਲਾ।
ਆ ਦੇਖ, ਮੇਰੇ ਪੁੱਤ ਨੇ ਬੁਲਾਤੀ।
ਇਹਨੇ ਨਹੀਂ ਬੁਲਾਉਣੀ।
ਤੂੰ ਵੀ ਪਾ ਦੇ।
ਬੁਲਾਊਗਾ, ਨੂਰ ਦੀ ਵਾਰੀ।
ਬੁਲਾ ਦੇ, ਬੁਲਾ ਦੇ ਪੁੱਤ।
ਬੁਲਾ ਦੇ।
ਪਾ ਦੇ।
ਨੂਰੀ ਦੇ ਤਾਂ ਪਾਈ ਵਾ ਦੇ।
ਇਹਨੇ ਨਹੀਂ ਬੁਲਾਉਣੀ ਗੰਦੀ ਜੀ ਨੇ।
ਅੱਜ ਨਹੀਂ।
ਮਿਲੋ ਜੀ ਇੱਧਰ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਪਾਪਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਫਤਿਹ। ਅੱਜ ਪਾਪਾ ਜੀ ਨੇ ਭਾਈ ਕੱਢ ਲਈ ਟੌਰ ਤੇ ਨਵੀਂ ਜੁੱਤੀ ਹੈਂ। ਤੇ ਅੱਜ ਪਾਪਾ ਜੀ ਨੇ ਜਾਣਾ। ਪਾਪਾ ਜੀ, ਕਿੱਥੇ ਜਾਣਾ?
ਮਹਾਂ ਨਿਆਣਿਆਂ ਨੂੰ ਮਿਲ ਆਈਏ ਮਾਲਾ।
ਹਾਂ।
ਹੋਰ ਮੇਰਾ ਦਿਲ ਕਰਦਾ ਤਾ ਮਹਾਂ ਪੋਤੀ ਨੂੰ ਮਿਲ ਆਵਾਂ।
ਹਾਂ।
ਪੋਤੀ ਨੂੰ ਮਿਲ ਆਵੇ, ਬਹੂ ਨੂੰ ਮਿਲ ਆਵੇ।
ਆਪਣੀ ਧੀ
ਧੀ ਧਿਆਣੀ ਨੂੰ ਮਿਲ ਆਵੇ ਭਾਈ।
ਹਾਂ, ਸਹੀ ਗੱਲ ਆ।
ਕਈ ਦਿਨ ਤਾਂ ਕਹਿੰਦਾ ਜਾਣੇ ਨੂੰ ਪਾਪਾ ਤੇਰਾ।
ਪਾਪਾ ਜੀ, ਹਾਂ, ਕਈ ਦਿਨ ਦੇ ਕਹਿੰਦੇ ਜਾਣ ਨੂੰ।
ਕਈ ਦਿਨ ਤਾਂ ਕਹਿੰਦੇ ਆ, ਫਿਰ ਐਂ ਹੁੰਦਾ ਵਿੱਚ ਨੂੰ ਐਂ ਵੀ ਹੁਣ ਨਿਆਣੇ ਵੀ ਸਾਂਭਣੇ ਪੈਂਦੇ ਆ।
ਹਾਂ, ਹਾਂ, ਹਾਂ।
ਵੀ ਚੱਲ, ਮੈਂ ਚੱਲ ਵਿੱਚ ਨੂੰ ਟਾਈਮ ਕੱਢ ਕੇ ਜਾਇਓ ਭਾਈ।
ਨਾ, ਨਾ।
ਡੈਡੀ ਜੀ ਤਾਂ ਬਹੁਤ ਦਿਨ ਦੇ ਕਹਿੰਦੇ, ਭਾਜੀ ਹੋਣੀ ਲੈ ਕੇ ਜਾਂਦੇ।
ਉਹ ਮੇਰਾ ਹੁਣ ਟਾਈਮ ਜੇ ਬੰਦੇ ਦਾ ਲੱਗਦਾ ਫਿਰ ਤਾਂ ਚਲੋ ਜਾ ਹੋ ਜਾਂਦਾ। ਹੁਣ ਮੈਂ
ਮਸਾਂ ਹੀ ਲੱਗਿਆ ਅੱਜ। ਇੰਨੇ ਦਿਨ ਹੋ ਗਏ।
ਨਹੀਂ, ਮੈਂ
ਫਿਰ ਮੈਂ ਇਹਨੂੰ ਆਉਂਦੇ ਨੂੰ ਹੀ ਕਹਿ ਦਿੱਤਾ।
ਹਾਂ।
ਮੈਂ ਭਾਈ ਅੱਜ ਮੈਂ ਜਾਣਾ, ਆਪਣੀਆਂ ਮੈਸਾਂ ਮੂਸਾਂ ਚੋ ਲਾ ਸਾਜਰਾ।
ਐਂ ਕਹਿਣਾ ਸੀਗਾ, ਅੱਜ ਤਾਂ ਮੈਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਅੱਜ ਫਿਰ ਪਾਪਾ ਜੀ ਨੂੰ ਮੈਂ ਕਿਹਾ ਵੀ ਅੱਜ ਪਾਪਾ ਜੀ ਨੂੰ ਬੋਲਟ ਅੱਜ ਸਵਰਾ ਲਿਆ।
ਹਾਂ।
ਅੱਜ ਪਾਪਾ ਜੀ ਨੂੰ ਬੋਲਟ ਪਰ ਗੇੜਾ ਮਰਾ ਕੇ ਲਿਆਣਾ ਫਿਰ ਅੱਜ।
ਉਹ ਮੈਂ ਕਿਹਾ ਭਾਈ ਨਾਲੇ ਨਿਆਣਿਆਂ ਨੂੰ
ਬੋਲਟ 'ਤੇ ਜਾਣਾ ਹੈ।
ਹਾਂ, ਅੱਜ ਬੋਲਟ ਪਰ ਜਾਣਾ, ਅੱਜ ਬੋਲਟ ਕਰਾ ਲਿਆਂਦਾ ਚਾਲੂ। ਤੇ ਫਿਰ ਅੱਜ ਭਾਈ ਪਾਪਾ ਜੀ ਨੂੰ ਮਾਲਾ ਬੋਲਟ ਪਰ ਲੈ ਕੇ ਚੱਲੀਏ।
ਉਹਦੇ ਕੈਨੇਡਾ ਦਾ ਵਿਆਹ ਹੈ।
ਸਤਿ ਸ੍ਰੀ ਅਕਾਲ ਬੁਲਾ ਦੇ।
ਤੇ ਹਾਂ, ਵਿਆਹ ਵਾਲੀ ਗੱਲ ਤਾਂ ਰਹਿ ਗਈ ਵਿਚਾਲੇ। ਕਿਹੜਾ ਪੁੱਤ? ਦਾਦੀ ਦਾ ਫੋਨ? ਦਾਦੀ ਦਾ ਨਹੀਂ ਤਾਂ ਮੇਰਾ ਹੀ ਆ ਪੁੱਤ। ਤੇ ਲਓ ਜੀ ਭਾਈ, ਇੱਧਰ ਜਿਹੜੀ ਮੇਨ ਗੱਲ ਆਪਾਂ ਦੀ ਚੱਲ ਰਹੀ ਤੀ, ਕੈਨੇਡਾ ਦਾ ਵਿਆਹ ਲੱਗੇ ਹੋਏ ਆ ਦੇਖਣ, ਲਾਈਵ ਚੱਲ ਰਿਹਾ ਏ, ਹੈਂ, ਤੇ ਸਾਰੇ ਜਾਣੇ ਭਾਈ ਇੰਜੋਏ ਕਰ ਰਹੇ ਆ। ਹੁਣ ਥੋੜ੍ਹੀ ਜਿਹੀ ਵੋਲੀਅਮ ਘਟਾਈ ਹੋਈ ਆ ਵੀਡੀਓ ਕਰਕੇ। ਤੇ ਦੇਖੋ ਲਾਈਵ ਚੱਲਦਾ ਕੈਨੇਡਾ ਦਾ ਵਿਆਹ, ਤੇ ਇੰਜੋਏ ਕਰਦੇ ਆ ਵਿਆਹ ਸਾਰੇ ਜਾਣੇ ਬੈਠੇ। ਭੈਣ ਦਾ ਵਿਆਹ ਭਾਈ ਸਾਡੀ ਦਾ।
ਵੈਸੇ ਹੁਣ ਮੈਂ ਤੁਹਾਨੂੰ ਐਵੇਂ ਕਹਿ ਦੇਵਾਂ, ਮੈਨੂੰ ਕਰੈਕਟ ਨਹੀਂ ਪਤਾ ਵੀ ਇਹ ਸ਼ਾਇਦ ਫਾਦਰ ਸਾਹਿਬ ਹੋ ਸਕਦੇ ਆ, ਜਿੱਥੇ ਤੱਕ ਮੈਨੂੰ ਆਈਡੀਆ ਏ, ਕਿਉਂਕਿ ਮੈਂ ਤਾਂ ਭਾਜੀ ਗੱਲ ਗੱਲ ਹੁੰਦੀ ਮੇਰੀ, ਫਾਦਰ ਸਾਹਿਬ ਤਾਂ ਮੈਂ ਦੇਖੇ ਨਹੀਂ ਹੈ। ਤੇ ਮੈਂ ਤਾਂ ਭੈਣ ਵੀ ਅੱਜ ਭਾਈ ਪਹਿਲੀ ਵਾਰ ਹੀ ਦੇਖੀ ਆ। ਤੇ ਹੁਣ ਆਪਾਂ ਨੂੰ ਪਤਾ ਨਹੀਂ ਨਾ ਵੀ ਕਿਹੜਾ ਰਿਸ਼ਤੇਦਾਰ ਕੌਣ ਹੈ, ਕੀ ਲੱਗਦਾ। ਭਾਜੀ ਮੈਨੂੰ ਲੱਗਦਾ ਇਹ ਆਹ ਖੜੇ ਆ ਸਾਈਡ ਤੇ, ਹੁਣ ਫੇਸ ਆ ਨਹੀਂ ਰਿਹਾ ਭਾਜੀ ਦਾ, ਉਹ ਫੜੀ ਹੋਈ ਆ ਮੈਨੂੰ ਲੱਗਦਾ ਫੁਲਕਾਰੀ ਉੱਪਰ। ਕੈਨੇਡਾ ਦਾ ਵਿਆਹ ਭਾਈ ਕਰ ਰਹੇ ਆ ਇੰਜੋਏ। ਕੈਨੇਡਾ ਵਾਲੇ ਆਪਣਾ ਪੰਜਾਬ ਦੇਖਦੇ ਆ ਸਾਡੇ ਬਲੌਗਾਂ 'ਚ, ਅਸੀਂ ਲਾਈਵ ਵਿੱਚ ਕੈਨੇਡਾ ਦਾ ਵਿਆਹ ਦੇਖਦੇ ਆ। ਹੈਂ ਮੰਮੀ?
ਅਸੀਂ ਇੱਥੇ ਹੀ ਬੈਠੇ ਦੇਖ ਰਹੇ ਨੇ ਕੈਨੇਡਾ।
ਅਸੀਂ ਭਾਈ ਕੈਨੇਡਾ ਦਾ ਵਿਆਹ ਇੰਜੋਏ ਕਰ ਰਹੇ ਆ ਤੇ ਕੈਨੇਡਾ ਵਾਲੇ ਸਾਡੇ ਬਲੌਗ ਇੰਜੋਏ ਕਰਦੇ ਹੁੰਦੇ ਆ, ਠੀਕ ਨੀ?
ਹੋਰ ਹੋਰ।
ਹਾਂ।
ਅਸੀਂ ਵੀ ਦੇਖਦੇ ਇੱਧਰ ਕੀਕਣਾ ਹੁੰਦਾ ਏ।
ਹਾਂ।
ਕੰਮ ਕੁਮ ਨਿਬੇੜ ਲਿਆ ਫਿਰ ਮੈਂ ਕਿਹਾ ਵਿਆਹ ਹੀ ਦੇਖ ਲਈਏ ਬੈਠੇ।
ਅੱਜ ਭਾਈ
ਅਸੀਂ ਅੱਜ ਆਹੀ ਦੇਖਦੇ ਆ।
ਅੱਜ ਬਟਨਾ ਲੱਗ ਰਿਹਾ ਵਾ ਭਾਜੀ, ਹਾਂ।
ਬਟਣਾ ਲੱਗਣ ਲੱਗਿਆ। ਬਟਣਾ ਲੱਗਣ ਰਿਹਾ ਵਾ, ਆਪਣਾ ਲੱਗਣ ਲੱਗਿਆ।
ਬਿਲਕੁਲ ਬਿਲਕੁਲ, ਬਟਨਾ ਲੱਗ ਰਿਹਾ ਜੀ।
ਹਾਂ।
ਤੇ
ਕੁੜੀ ਦਾ।
ਭਾਈ ਮਾਲਕ ਸਾਡੀ ਭੈਣ ਨੂੰ ਤੰਦਰੁਸਤੀ ਬਖਸ਼ੇ ਤੇ ਵਧੀਆ ਭਾਈ ਘਰ-ਬਾਰ ਮਿਲੇ ਐਨ, ਹਨਾ?
ਵਧੀਆ ਫੈਮਿਲੀ ਮਿਲੇ।
ਵਧੀਆ ਫੈਮਿਲੀ ਮਿਲੇ ਤੇ ਵਧੀਆ ਮਿਲਦੇ ਵਰਤਣੇ ਵਾਲੇ ਬੰਦੇ ਹੋਣ।
ਹੋਰ ਹੋਰ।
ਤੇ
ਇਹੀ ਹੁੰਦਾ ਧੀ ਭੈਣ ਦਾ।
ਹਾਂ।
ਮਹਾਰਾਜ ਬਸ ਘਰ ਬਾਰ ਚੰਗਾ ਦੇ ਦੇਵੇ।
ਹਾਂ।
ਘਰ ਟੱਬਰ ਵਧੀਆ ਹੋਵੇ।
ਟੱਬਰ ਵਧੀਆ ਹੋਵੇ।
ਜਿਹਦੀ ਧੀ ਸੁਖੀ ਕਹਿੰਦੇ, ਉਹਦੀ ਕੁੱਲ ਸੁਖੀ।
ਹਾਂ, ਇਹ ਤਾਂ ਹੈ ਜੀ।
ਮਾਂ ਤਗੜੇ ਤਗੜੇ ਮਾੜੇ ਦਾ ਨਹੀਂ ਹੁੰਦਾ, ਚੰਗੇ ਹੋਣੇ ਚਾਹੀਦੇ ਵਰਤਣੇ।
ਜਿਹਦੀ
ਚੰਗੇ ਵਰਤਣੇ ਵਾਲੇ ਹੋਣੇ ਚਾਹੀਦੇ ਆ।
ਬੰਦੇ ਚੰਗੇ।
ਠੀਕ ਨੀ?
ਬੈਠਣੇ ਖਲੋਣੇ ਵਾਲੇ ਹੋਣੇ ਚਾਹੀਦੇ।
ਹਾਂ, ਤੇ
ਆਹੀ ਹੁੰਦਾ ਬਸ, ਹੋਰ ਕਿਆ ਧੀ ਭੈਣ ਦੇ।
ਬਿਲਕੁਲ ਬਿਲਕੁਲ।
ਧੀ ਕਹਿੰਦੇ ਤਾਂ ਸੁਖੀ ਚਾਹੀਦਾ ਬੰਦਾ।
ਹਾਂ, ਹੁਣ ਸਾਡੇ ਭਾਈ ਮਾਲਕ ਦੀ ਕਿਰਪਾ ਨਾਲ ਤਿੰਨੇ ਕੁੜੀਆਂ ਸਾਡੀਆਂ ਸੁਖੀ ਆ।
ਹਾਂ।
ਬਾਬੇ ਨਾਨਕ ਦੀ ਕਿਰਪਾ, ਪੂਰੀਆਂ ਲਹਿਰਾਂ ਵਹਿਰਾਂ ਹੋਈਆਂ ਪਈਆਂ।
ਅਸੀਂ ਵੀ ਸੁਖੀ ਆ।
ਹਾਂ।
ਅਸੀਂ ਵੀ ਸੁਖੀ ਆ ਭਾਈ।
ਤੇ ਨਾ ਨਾ, ਚੱਲ ਮੈਂ, ਹਾਂ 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 ਹਾਂ, ਬਿਲਕੁਲ ਬਿਲਕੁਲ।
ਆਪਣਾ ਘਰ ਵੀ ਸੁਖੀ ਚਾਹੀਦਾ ਵਾ।
ਹਾਂ।
ਸੁਖੀ ਆ।
ਤੇ ਭਾਈ ਬਿਲਕੁਲ ਜੀ, ਬਿਲਕੁਲ, ਹਾਂ।
ਬਹੁਤ ਸੋਹਣਾ ਲੰਘਦਾ।
ਬਹੁਤ ਵਧੀਆ ਸਮਾਂ ਲੰਘ ਰਿਹਾ ਭਾਈ।
ਹਾਂ, ਸਮਾਂ ਵਧੀਆ।
ਮਾਲਕ ਐਕਣਾ ਹੀ ਐਕਣਾ ਹੀ ਖੁਸ਼ੀਆਂ ਲਿਆਉਂਦਾ ਰਹੇ ਮਾਲਕ ਜ਼ਿੰਦਗੀ 'ਚ।
ਵਧੀਆ ਦੇ ਰਿਹਾ।
ਤੇ ਉੱਧਰ ਭਾਈ ਮਸ਼ਹੂਰੀ ਆ ਗਈ, ਉਹਨੂੰ ਕਰੋ ਸਕਿੱਪ। ਮਸ਼ਹੂਰੀ ਆ ਗਈ ਤੇ ਵਿਆਹ ਭਾਈ ਇੰਜੋਏ। ਹਜੇ ਅੱਜ ਦਾ ਲਾਈਵ, ਅੱਜ ਤਾਂ ਇਹ ਬਟਣੇ ਦਾ ਲਾਈਵ ਆ ਮੰਮੀ, ਅੱਜ ਇਹ ਹੈਗਾ ਬਟਣੇ ਦਾ ਲਾਈਵ।
ਅੱਛਾ।
ਫਿਰ ਕੱਲ ਨੂੰ ਬਰਾਤ ਦਾ ਲਾਈਵ ਹੋਣਾ।
ਅੱਛਾ, ਕੱਲ ਨੂੰ ਦੂਆ।
ਹਾਂ, ਆਪਣਾ ਸਾਰਾ ਪੂਰਾ ਵਿਆਹ ਇੰਜੋਏ ਕਰਨਾ ਆਪਾਂ ਨੇ।
ਅੱਛਾ, ਠੀਕ ਹੈ।
ਹਾਂ, ਅਸੀਂ ਭਾਈ ਹੁਣ ਉੱਥੇ ਜਾ ਤਾਂ ਸਾਤੇ ਹੋਇਆ ਨਹੀਂ, ਤੇ ਅਸੀਂ ਇੱਥੋਂ ਹੀ, ਉਹ ਆਇਆ ਵਾ ਉੱਪਰ ਸਕਿੱਪ ਦਾ ਆਪਸ਼ਨ।
ਉੱਥੇ ਭਾਈ ਸਾਤੇ ਜਾ ਤਾਂ ਹੋਇਆ ਨਹੀਂ, ਅਸੀਂ ਇੱਥੋਂ ਹੀ ਵਿਆਹ ਪੂਰਾ।
ਅਸੀਂ ਇੱਥੇ ਬੈਠ ਕੇ ਵਿਆਹ ਦੇਖ ਲਏ ਭਾਈ।
ਹਾਂ, ਤੇ ਮਾਲਕ ਕਰੂੰਗਾ ਚਲੋ ਕਿਤੇ ਕਿਰਪਾ, ਮਾਰਾਂਗੇ ਗੇੜਾ, ਕੋਈ ਚੱਕਰ ਨਹੀਂ ਹੈਗਾ।
ਮਹਾਰਾਜ ਦੇ ਹੱਥ ਵਿੱਚ ਹੈ, ਜੇ ਮਹਾਰਾਜ ਨੇ ਹੁਕਮ ਕਰਨਾ ਤਾਂ ਕਰ ਦੇਣਾ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ। ਤੇ ਹੁਣ ਤੁਸੀਂ ਕਰੋ ਮੰਮੀ ਵਿਆਹ ਇੰਜੋਏ, ਮੈਂ ਔਰ ਪਾਪਾ ਜੀ ਮਾਰ ਆਈਏ ਗੇੜਾ, ਬਾਹਰ ਹਨੇਰਾ ਲੱਗ ਗਿਆ ਹੋਣ। ਹੈਂ ਪਾਪਾ ਜੀ?
ਸਾਜਰੇ ਜਾ ਆਈਏ।
ਸਾਜਰੇ ਜਾ ਆਈਏ।
ਜਾ ਆਓ ਜੀ।
ਹਾਂ।
ਮੁੜ ਹੋ ਜਾਂਦਾ ਟਾਈਮ।
ਬਿਲਕੁਲ, ਬਿਲਕੁਲ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਹੁਣ ਤੁਹਾਨੂੰ ਮਾਹਲਾਂ ਜਾ ਕੇ। ਜੀਰੀ ਦਾ ਤਾਂ ਐਤਕੀਂ ਨੁਕਸਾਨ ਖਾਸਾ ਹੋ ਗਿਆ ਜੀ।
ਕੀ ਪਤਾ ਖਤਮ ਹੈ ਕੰਮ।
ਹਾਂ ਜੀ, ਹਾਂ, ਹਾਂ। ਜੀਰੀ ਦਾ ਤਾਂ ਐਤਕੀਂ ਚਲੋ ਹੈ ਤਾਂ ਸਭ ਪਾਸੇ ਹੀ ਹੈ ਜੀ।
ਸਤਿ ਸ੍ਰੀ ਅਕਾਲ ਜੀ। ਉਹ ਬੱਲੇ ਬੱਲੇ ਬੱਲੇ। ਉਹ ਬੱਲੇ ਬੱਲੇ ਬੱਲੇ।
ਹੋਰ ਮਾਸੀ ਠੀਕ ਹੈ ਜੀ?
ਸਾਰਿਆਂ ਨੂੰ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ।
ਓਏ।
ਮੈਂ ਤਾਂ ਲੱਡੂ ਨੂੰ ਅੰਦਰ ਮਿਲ ਆਇਆ ਪਹਿਲਾਂ ਜਾ ਕੇ।
ਇਹ ਸੌਂਦੀ ਸੀ ਦੁੱਧ ਪੀ ਕੇ।
ਅੱਛਾ, ਅੱਛਾ ਜੀ।
ਹੁਣ ਉੱਠ ਖੜੀ ਦਾਦੇ ਦੀ ਆਵਾਜ਼ ਸੁਣ ਕੇ ਫਿਰ।
ਹੁਣ ਤਾਂ ਮਾੜੀ ਜੀ ਉਦਣ ਨਾਲੋਂ ਫੇਰ ਵੀ ਹੋ ਗਈ, ਉਦਣ ਦਾ ਡਰ ਜਿਹਾ ਹੀ ਲੱਗ
ਜਾਂਦਾ, ਦਿਨ ਪਰ ਦਿਨ ਫਰਕ ਪਈ ਜਾਂਦਾ।
ਹਾਂਜੀ, ਹਾਂ, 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 ਉਦਣ ਦਾ ਡਰ ਜਿਹਾ ਹੀ ਲੱਗਦਾ ਤਾ ਜੀ ਚੱਕਣ ਤੇ। ਮੈਂ ਤਾਂ ਆਪ ਉਦਣ ਬਹੁਤ ਔਖੀ ਸਾਂਭੀ।
ਹੁਣ ਤਾਂ ਕੰਡੇ ਦਾ।
ਓਏ।
ਸਪੈਸ਼ਲ ਪਾਪਾ ਜੀ ਖਾਤਰ ਜਗਾਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਗਿਆ ਮੇਰਾ ਪੁੱਤ।
ਹਾਂ, ਹਾਂ।
ਪਾਪਾ ਜੀ ਵਾਸਤੇ ਜਗਾਈ ਤੀ, ਹਾਂ।
ਦਾਦੂ ਨੇ ਆਣਾ ਜੀ।
ਇਹ 3-4 ਦਿਨ ਹੋ ਗਏ ਜੀ ਪਾਪਾ ਜੀ ਨੂੰ ਮੈਨੂੰ ਕਹਿੰਦਿਆਂ ਨੂੰ। ਉਹ ਬਿੰਦੇ ਯਾਰ ਮੈਂ
ਭਾਈ ਮੈਨੂੰ ਬੁਲਾ ਕੇ ਲਿਆ।
ਹੋਰ ਕੀ।
ਤੇ ਟਾਈਮ ਜਿਹਾ ਹੀ ਨਹੀਂ ਤਾ ਜੀ ਲੱਗਦਾ।
ਕੰਮ ਕਾਰ ਵੀ ਅੱਜ ਕੱਲ੍ਹ ਛਿੜੇ ਹੋਏ ਨੇ।
ਹਾਂਜੀ ਹਾਂ, ਕੁਛ ਤਾਂ ਹੁਣ ਜੀਰੀ ਜੂਰੀ ਵਢਾਣ ਕਰਕੇ ਜੀ। ਹਾਂ, ਹਾਂ। ਹਾਂ, ਤਾਂ ਕਰਕੇ ਫਿਰ ਉਹ ਹੋਇਆ ਪਤਾ ਜੀ।
ਮੈਂ ਭਾਈ ਨਿਆਣੇ ਨੂੰ ਬੁਲਾ ਕੇ ਲਿਆ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂ ਜੀ। ਇਹਨਾਂ ਖਾਤਰ ਫਿਰਦੇ ਭੱਜੇ।
ਸਹੀ ਗੱਲ ਹੈ ਜੀ, ਹਾਂ, ਇਹ ਤਾਂ ਹੈ। ਨਹੀਂ, ਬਿਲਕੁਲ, ਬਿਲਕੁਲ ਜੀ। ਫਿਰ ਅੱਜ ਟਾਈਮ ਜਿਹਾ ਮੈਂ ਕੱਢਿਆ, ਮੈਂ ਕਿਹਾ ਵੀ ਐਂ ਤਾਂ ਰੋਜ਼ ਹੀ ਅੱਗੇ ਅੱਗੇ ਹੋਈ ਜਾਂਦਾ।
ਆਇਆ ਤਾਂ ਦੁੱਧ ਪਾ ਕੇ, ਮੈਂ ਜਦੇ ਕਹਿਤਾ, ਮੈਂ ਕਿਹਾ ਆਪਣੇ ਡੰਗਰ ਡੁੰਗਰ ਟਾਈਮ ਸਿਰ ਚੋ ਲਾ ਭਾਈ, ਮੈਂ ਅੱਜ ਮੈਂ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ। ਗੱਲ ਤਾਂ ਠੀਕ ਹੈ।
ਹਾਂਜੀ, ਹਾਂ।
ਉਹ ਧੜਕਦੀ ਰਹਿੰਦੀ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ, ਹਾਂ।
ਵੀ ਬੱਚਿਆਂ ਨੂੰ ਭਾਈ ਅਸੀਂ ਵੀ ਮਿਲੇ
ਹਾਂਜੀ, ਹਾਂ, ਹਾਂ, ਹਾਂ। ਐਨ ਝਾਕਦੀ ਹੁਣ ਤਾਂ ਲੱਡੂ ਦੀ ਆ। ਹਰਗੁਣ, ਓ ਹਰਗੁਣ, ਕਿੱਥੇ ਨਿਗਾਹ ਟਕਾਈ ਵੀ?
ਉਹਨੂੰ ਤਾਂ ਦੇਖਦੀ ਲਾਈਟਾਂ ਨੂੰ।
ਲਾਈਟਾਂ ਨੂੰ ਦੇਖਦੀ ਉੱਪਰ।
ਡੈਡੀ ਨਹੀਂ ਕਿਤੇ ਗਏ ਵੀ ਆ ਪਾਪਾ ਜੀ?
ਹਾਂਜੀ, ਕਰਨ ਉਹ ਕਰੈਕਰਸ ਲੈਣ ਗਏ ਵੇ, ਆਣੇ ਵਾਲੇ ਬਸ ਉਹ ਪਟਾਕੇ ਜੇ।
ਅੱਛਾ ਅੱਛਾ।
ਉਹ ਵੀ ਨਾਲ ਗਈ ਹੋਈ ਆ।
ਅੱਛਾ।
ਉਹਨੂੰ ਅਸੀਂ ਅੱਜ ਐਂ ਕਹਿੰਦੇ ਤੇ ਵੀ ਇਹਨੂੰ ਵੀ ਲੈ ਜਾ ਹਰਗੁਣ ਨੂੰ। ਕਹਿੰਦੀ ਸੋਚ, ਪਹਿਲਾਂ ਪਾਪਾ ਨੂੰ ਕਿਹਾ, ਕਹਿੰਦੀ ਮੈਂ ਚੱਲੀਏ ਆਪਾਂ, ਲੈ ਜਾਈਏ ਹਰਗੁਣ ਨੂੰ, ਲੈ ਜਾਈਏ? ਪਾਪਾ ਕਹਿੰਦੇ ਹਾਂ ਲੈ ਜਾ, ਚੱਲਦੇ ਆ। ਕਹਿੰਦੀ ਫਿਰ ਮੇਰੀ ਮੰਮਾ ਤਾਂ ਉਰੇ ਆ, ਵੀ ਇਹਨੂੰ ਚੱਕੂਗਾ ਕੌਣ? ਫਿਰ ਮੈਂ ਕਿਹਾ ਅਸੀਂ ਐਂ ਕਰਦੇ ਜੀਜੂ ਨੂੰ ਬੁਲਾ ਲੈਂਦੇ ਆ ਵੀ ਹਰਗੁਣ ਨੂੰ ਜੀਜੂ ਦਵਾ ਦੂਗਾ ਨਾਲੇ ਮੈਨੂੰ। ਨਾ ਨਾ ਨਾ, ਮੈਂ ਹੀ ਲਿਆ ਦੂੰਗੀ ਇਹਨੂੰ ਫੂਕ ਵਾਲੇ ਪੰਪ ਕੇ। ਹੁਣ ਜਦ ਉਹਨੇ ਆਉਣਾ ਉਹਦੇ ਹੋਸ਼ ਉੱਡ ਜਾਣੇ ਦੇਖਿਓ ਤੁਹਾਨੂੰ ਦੇਖ ਕੇ ਵੀ ਜੀਜੂ ਸੱਚੀ ਓ ਆ ਗਿਆ। ਪਾਪਾ ਜੀ ਸਾਡੀ ਟੇਚੀ ਲੁਕੋ ਦਿੰਦੀ ਆ।
ਅੱਛਾ।
ਹਾਂ।
ਚੱਲ ਜਾਣਾ ਦੇਖ ਲਓ।
ਲੈ ਦੱਸ।
ਜੇ ਕਹੋ ਨਾ ਵੀ ਹਾਂ, ਜੇ ਕਿਤੇ ਮੈਂ ਆ ਗਿਆ, ਮੈਂ ਕਹਿ ਦੇਣਾ ਵੀ ਮੈਂ ਲੈ ਜਣੀ ਅੱਜ ਤੇਰੀ ਦੀਦੀ।
ਹਾਂ।
ਉਹ ਟੇਚੀ ਉਹ ਲੁਕੋ ਦਿੰਦੀ ਕੱਪੜੇ ਵਾਲੀ।
ਹਾਂ।
ਐਂ ਕਰਦੀ ਆ।
ਮੈਂ ਟੇਚੀ ਉਹ ਪਾਸਾ ਕਰ ਦੇਣੀ।
ਹਾਂ, ਵੀ ਜਾਣ ਨਹੀਂ ਦੇਣੀ ਦੀਦੀ।
ਨਾ ਹਰਗੁਣ ਜਾਣੀ ਚਾਹੀਦੀ ਹੈ ਕਹਿੰਦੇ, ਨਾ ਦੀਦੀ ਜਾਊਗੀ।
ਹਾਂ।
ਹਰਗੁਣ ਆਇਆ, ਦੇਖ ਗੱਲ ਕਰ ਲਾ। ਲਾਈਟਾਂ ਵਾਲੀ
ਹੁਣ ਮੈਂ ਕਹਿੰਦਾ ਉਹਦਾ ਰਾਤ ਨੂੰ ਤਾਂ ਨਹੀਂ ਜੈਸਮੀਨ ਤੰਗ ਕਰਦੀ?
ਨਹੀਂ।
ਬਿਲਕੁਲ ਵੀ ਨਹੀਂ।
ਮਾੜਾ ਮੋਟਾ ਦੁੱਧ ਨੂੰ ਤਾਂ ਰੋਣਾ।
ਹਾਂ।
ਉਹ ਨਹੀਂ ਵੀ ਜਿਵੇਂ ਮਨਕੀਰਤ ਲੱਗਿਆ ਹੁੰਦਾ 3 ਵਜੇ ਪਾਪਾ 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 ਪਾਪਾ, ਉਹ ਕੰਮ ਨਹੀਂ ਹੈ ਇਹਦਾ।
ਹਾਂ।
ਉਹਨੂੰ ਸੋਝੀ ਆਉਣ
ਉਦਾਂ ਮਾੜਾ ਮੋਟਾ ਜਣੀ ਦੁੱਧ ਨੂੰ ਕਰਦੀ ਆ।
ਹਾਂ, ਦੁੱਧ ਇਹਨੇ ਰੋ ਕੇ ਦੱਸਣਾ ਬਸ ਭੁੱਖ ਲੱਗੀ ਆ ਬਸ। ਉਹ ਅੱਖਾਂ ਖੋਲ ਕੇ।
ਹਾਂਜੀ, ਹਾਂ ਹਾਂ ਹਾਂ,
ਬਿਲਕੁਲ। ਰੋ ਕੇ ਹੀ ਮੰਗਣਾ ਨਿਆਣੇ ਦਾ ਦੁੱਧ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਜੇ ਨਿਆਣਾ ਨਹੀਂ ਮੰਗਣਾ, ਜੇ ਨਿਆਣਾ ਰੋਊਗਾ ਤਾਂ ਹੀ ਮਾਂ ਦੁੱਧ ਦਊਗੀ।
ਹਾਂ।
ਬਿਲਕੁਲ, ਮੈਨੂੰ ਲੱਗਦਾ ਆ ਗਏ ਡੈਡੀ ਨਹੀਂ ਹੈ ਨਾ, ਥੱਲੇ ਗੱਡੀ ਦੀ ਆਵਾਜ਼ ਆਉਂਦੀ ਹੈ।
ਕਹਿ ਕੇ ਗਿਆ ਵਾ ਉਹ ਅਗਲਾ।
ਕੌਣ?
ਕਹਿੰਦਾ ਪਾਪਾ ਜੀਜੂ ਨਾਲ ਵੀ ਲੈ ਕੇ ਆਉਣੇ, ਤੁਹਾਡੇ ਨਾਲ ਵੀ ਲੈ ਕੇ ਆਉਣੇ ਆ ਸ਼ਰਤ।
ਅੱਛਾ।
ਪਾਪਾ ਕਹਿੰਦੇ ਕੋਈ ਨਾ ਚੱਲ ਤੂੰ, ਜੀਜੂ ਨੇ ਮੈਨੂੰ ਇਹ ਪੈਸੇ ਦੇ ਦਿੱਤੇ। ਕੋਈ ਨੀ, ਤੁਸੀਂ ਲੈ ਕੇ ਜਾਇਓ, ਉਹਨੂੰ ਦੇ ਥੋੜਾ ਜਿਹਾ ਹੋ ਜਾਊਗਾ।
ਕੋਈ ਨਾ, ਚੱਲ ਦੇਖ ਲੂੰਗੇ। ਹੈਂ, ਝਾਕਦੀ ਹੈ ਪੂਰੀ। ਲੱਡੂ ਜਿਹਾ।
ਇਹਦੇ ਨਾਲ ਰੌਣਕ ਲੱਗੀ ਹੋਈ ਆ ਦੇਖ।
ਹਾਂਜੀ ਹਾਂਜੀ।
ਲੈ ਹੋਰ ਹੋਰ।
ਹੋਰ।
ਉਹ ਤਾਂ ਹੈਗਾ।
ਨਿਆਣਿਆਂ ਬਿਨਾਂ ਘਰ ਹੈ ਹੀ ਨਹੀਂ ਕੁਛ ਵੀ ਹੈ।
ਬਿਲਕੁਲ, ਨਿਆਣਿਆਂ ਬਗੈਰ ਕੁਛ ਨਹੀਂ ਹੈ।
ਕਿਆ ਕਹਿੰਦਾ ਸੀ ਤੂੰ? ਓ ਹਰਗੁਣ।
ਉਧਰ ਕੱਲ ਉਹਦੀ ਭਾਬੀ ਦੀ ਕੁੜੀ ਆ ਗਈ, ਨਰਿੰਦਰ ਭਾਬੀ ਦੀ।
ਹੂੰ।
ਮਨਕੀਰਤ ਆਏ ਛਾਲਾਂ ਮਾਰੇ, ਦੇਖ ਲੈ ਨਿਆਣੇ ਨੂੰ ਨਿਆਣੇ ਦਾ ਇੰਨਾ ਮੋਹ ਜੀ, ਨਾਲੇ ਛੋਟਾ ਜਿਹਾ ਹੈ ਬਾਪਾ ਜੀ ਉਹ ਵੀ, ਪਰ ਉਹ ਆਏ ਛਾਲਾਂ ਮਾਰੇ ਵੀ ਕਾਕਾ ਆ ਗਿਆ ਕੋਈ, ਪਤਾ ਨਹੀਂ ਕਿਆ ਹੋ ਗਿਆ। ਮੈਂ ਕਿਹਾ ਜਿੱਦਣ ਤੇਰੀ ਦੀਦੀ ਆ ਗਈ ਫਿਰ ਤਾਂ ਤੈਂ ਖੜਨਾ ਹੀ ਨਹੀਂ ਹੈ। ਹਾਂਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧਾਈਆਂ, ਕਹਿੰਦੇ ਮੁੰਡਾ ਪਟਾਕੇ ਲਿਆਇਆ।
ਖੁਸ਼ ਹੋਇਆ ਵਾ ਅੱਜ।
ਚਲੋ ਫਿਰ ਚੱਲੀਏ ਹੁਣ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਡੈਡੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਚ ਰੱਖੇ, ਜਿਉਂਦਾ ਰਹੇ।
ਸਤਿ ਸ਼੍ਰੀ ਅਕਾਲ ਜੀ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਕਿਆ ਕਹਿੰਦੀ ਪੋਤੀ ਤੁਹਾਡੀ?
ਉਹ ਠੀਕ ਹੈ ਜੀ।
ਪੋਤੀ ਦਾ ਅਗਲਾ ਤਾਂ ਇਹਨਾਂ ਦੇ ਵਿੱਚ ਇਹਨਾਂ ਕੋਲੇ ਰਹਿੰਦੀ ਤੇ ਕਿਤਨਾ ਲੱਗੀ।
ਹਾਂਜੀ, ਪੋਤੀ ਨੂੰ ਚਾਅ ਹੋ ਗਿਆ ਜੀ, ਮੈਂ ਦਾਦੂ ਆ ਗਿਆ।
ਹਾਂ, ਚਲੋ।
ਹੈਂ ਜੀ। ਦੇਖੋ ਵੀ ਫਿਰ ਦੇਖਦੀ।
ਐਨ ਪੂਰੀ ਝਾਕਦੀ ਬਟਰ ਬਟਰ। ਪਾਪਾ ਜੀ ਨੇ ਕਈ ਦਿਨ ਦਾ ਉਹ ਕਰਿਆ ਪਤਾ ਜੀ, ਕਹਿੰਦੇ ਜਾਣਾ, ਜਾਣਾ, ਜਾਣਾ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਕੱਲ ਮੈਂ ਵੀ ਸੋਚਦਾ ਸੀਗਾ, ਮੈਂ ਕਿਹਾ ਵੀ ਮੋਹ ਨਹੀਂ ਆ ਰਿਹਾ, ਮੈਂ ਕਿਹਾ ਹੀ ਨਹੀਂ ਬਸ ਇੱਕ। ਹਾਂ।
ਇਹਨਾਂ ਦਾ ਹੀ
ਨਹੀਂ, ਮੈਂ ਸੋਚ, ਮਨ ਦੇ ਵਿੱਚ ਕਿਤੇ ਖਿਆਲ ਆਇਆ ਤਾਂ, ਪਰ ਮੈਂ ਸੋਚਿਆ ਵੀ ਚਲੋ ਕਈ ਵਾਰ ਬੰਦਾ ਬੰਦੇ ਦੇ ਹੋਰ ਹਿਸਾਬ।
ਮੈਂ ਤਾਂ ਨਿਆਣਾ ਇਹਨਾਂ ਨੂੰ ਕਈ ਵਾਰੀ ਕਿਹਾ ਜੀ, ਮਾਂ ਮੈਨੂੰ ਬੁਲਾ ਕੇ ਲਿਆ।
ਫੇਰ ਅੱਜ ਟਾਈਮ ਕੱਢਿਆ ਜੀ, ਮੈਂ ਕਿਹਾ ਪਹਿਲਾਂ ਅੱਜ ਤੁਹਾਨੂੰ ਲੈ ਕੇ ਚੱਲਦਾ।
ਹਾਂਜੀ ਓਏ। ਕਦੇ ਗਏ ਹੋਏ ਆ?
ਹੁਣੇ ਆ ਕੇ ਬੈਠੇ ਤੁਹਾਡੇ ਮੂਹਰੇ।
ਅੱਛਾ, ਠੀਕ ਹੈ, ਠੀਕ ਹੈ।
10 ਕੁ ਮਿੰਟ ਹੋਏ।
ਆ ਜਾਓ ਮੇਰੇ ਬੱਬਰ ਸ਼ੇਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸ਼ਾਬਾਸ਼, ਸੋਹਣੇ ਕਾਕੇ, ਹੈਂ।
ਤੇ ਬੁੱਢਾ ਜਿਹਾ ਹੀ ਲੱਗਦਾ ਇਹਨਾਂ ਦੇ ਹੱਥ।
ਕੋ ਆ ਜਾ।
ਡੈਡੀ ਨੂੰ ਪ੍ਰੈਕਟਿਸ ਆ ਪੂਰੀ।
ਸੋਹਣੇ ਕਾਕੇ ਕੋ ਆ ਜਾ। ਹਾਂ, ਹੋਰ ਵੀ ਆ ਜਾ, ਓ, ਕਿਆ ਕਹਿੰਦੇ ਨੇ? ਹੈਂ? ਕੋਕੇ ਦੇ ਕਦੇ ਛੋਟੇ
ਹੁਣ ਨਾ ਰਾਤ ਨੂੰ ਰਾਤ ਤੱਕ ਕਰਾਉਣਾ ਜਿਹੜਾ ਹਿਸਾਬ ਨਾਲ ਦੇਖਦੇ ਸੀ ਜਾ ਕੇ।
ਨਹੀਂ, ਇਹ ਸੌਣ ਲੱਗੀ ਹੋਤੀ ਦੁੱਧ ਪੀ।
ਸੌਣ ਲੱਗੀ ਸੀ ਹਲੇ।
ਅੱਛਾ, ਦਾਦੇ ਕਰਕੇ ਜਾਗਦੀ ਆ ਹੁਣ, ਆਪਣੇ ਕਰਕੇ।
ਨਾਲੇ ਹੁਣ ਜਾਗਦੀ ਆ ਤਾਂ
ਮੇਰਾ ਵੀ ਦਾਦਾ ਆ ਗਿਆ।
ਸਹੀ ਗੱਲ ਹੈ।
ਸਮੈਲ ਆ ਗਈ ਵੀ ਮੇਰੇ ਦਾਦਕੇ ਆਉਣੇ ਆ।
ਹਾਂ, ਮੂਲ ਨਾਲ ਕਹਿੰਦੇ ਵਿਆਜ ਪਿਆਰਾ ਹੋ ਜਾਂਦਾ।
ਬਿਲਕੁਲ, ਬਿਲਕੁਲ ਜੀ, ਹਾਂ।
ਪੁੱਤ ਨਾਲ ਪੋਤਾ ਪਿਆਰਾ ਹੋ ਜਾਣਾ ਹੁਣ।
ਸਹੀ ਗੱਲ ਹੈ ਜੀ। ਇਹ ਤਾਂ।
ਓਏ, ਹਾਂ।
ਕਿੱਥੇ ਤੇ ਲਿਆਏ ਚਾਚਾ ਜੀ ਪਟਾਕੇ ਫਿਰ?
ਪਟਾਕੇ ਅਸੀਂ ਲਿਆ ਕੁਰਾਲੀ ਤੇ, ਕੁਰਾਲੀ ਤੇ ਉੱਥੇ ਤਾਂ ਬਸ ਪੁੱਛੇ ਨਾ ਕੁਛ।
ਹਾਂਜੀ।
ਸਦਾਈ ਹੋਣ ਵਾਲਾ ਕੰਮ ਹੈ।
ਉਹ ਮੈਨੂੰ ਹੋਰ ਪਤਾ ਲੱਗਿਆ ਜੀ, ਕਹਿੰਦੇ ਕੁਰਾਲੀ ਨਾਲੋਂ ਆਪਣਾ ਭਰਤਗੜ੍ਹ ਕਹਿੰਦੇ ਜ਼ਿਆਦਾ ਸਸਤੇ ਆ ਜੀ।
ਹੋ ਸਕਦੇ ਆ, ਤੂੰ ਉੱਥੇ ਤੇ ਲਿਆ ਜਾ ਕੇ ਭਾਈ।
ਤੂੰ ਲੱਗ ਜੂ ਪਤਾ, ਉੱਥੇ ਤੇ ਲਿਆ।
ਨਹੀਂ, ਮੈਂ ਨਾ ਇੱਕ
ਐਕਸਪੈਰੀਮੈਂਟ ਵੀ ਤਾਂ ਤਾਂ ਹੀ ਹੋਊਗਾ।
ਹਾਂਜੀ, ਹਾਂ।
ਕੁਰਾਲੀ ਤੇ ਲਿਆ, ਜੇ ਕੋਈ ਹੋਰ ਕਹੂਗਾ ਉੱਥੇ ਸਸਤੇ, ਭਾਈ ਤੂੰ ਉੱਥੇ ਤੇ ਲਿਆ।
ਬਿਲਕੁਲ ਜੀ।
ਬਾਅਦ ਚ ਦੇਖਦੇ ਫੋਕੇ ਕਿੰਨੇ ਨਿਕਲਦੇ, ਕਿੰਨੇ ਨਿਕਲਦੇ।
ਨਹੀਂ, ਮੈਂ ਇੱਕ ਵਾਹਨ ਪਾਉਂਦਾ ਜੀ, ਉਹਨਾਂ ਦੀ ਨਾ ਦੁਕਾਨ ਆ ਜੀ ਕਰਿਆਨੇ ਦੀ।
ਉਹ ਨਹੀਂ, ਜੇ ਤਾਂ ਪਟਾਕਿਆਂ ਦੀ ਦੁਕਾਨ ਤੀ ਫੇਰ ਤਾਂ ਗੱਲ ਕਹਿ ਸਕਦਾ ਤੂੰ।
ਨਹੀਂ, ਨਹੀਂ, ਮੈਂ ਉਹ ਹਰੇਕ ਸਾਲ ਉੱਥੀ ਤੇ ਲਿਆਣ ਕੇ ਵੇਚਦੇ ਉਹ।
ਤੇ ਵੇਚਦੇ?
ਹਾਂਜੀ ਹਾਂ, ਉੱਥੇ ਤੇ ਲਿਆਣ ਕੇ ਵੇਚਦੇ ਉਹ, ਕਰਿਆਨੇ ਦੀ ਦੁਕਾਨ ਆ ਜੀ। ਫੇਰ ਦੀਵਾਲੀ ਨੂੰ ਪਟਾਕੇ ਵੀ ਲਿਆਂਦਾ ਜੀ ਅਗਲਾ। ਉਹ ਹੁਣ ਤੱਕ ਮੈਂ ਕਹਿੰਦਾ ਉਹ ਤਾਂ ਲਿਆਏ ਹੋਣੇ 60-70 ਹਜ਼ਾਰ ਦੇ, ਉਹ ਤਾਂ ਕੱਦੇ ਵੇਚਦੇ ਦੁਸਹਿਰੇ ਤੇ ਪਹਿਲਾਂ ਦੇ। ਹਾਂਜੀ ਹਾਂ, ਉਹ ਉੱਥੀ ਤੇ ਲੈ ਕੇ ਆਉਂਦੇ।
ਥੋਕ ਮਾ।
ਹਾਂਜੀ ਹਾਂ।
ਕਿਹਾ ਤਾਂ ਸਾਨੂੰ ਵੀ ਇਹਨਾਂ ਨੇ ਥੋਕ ਚ ਲੱਗਿਆ ਹੈ ਨਹੀਂ ਸਾਨੂੰ ਥੋਕ ਚ। ਹਾਂ।
ਰੇਟ
ਰੇਟ ਜਿਹੜਾ ਲਿਖਤਾ ਉਹੀ ਲਾਤਾ ਬਸ।
ਬਸ।
ਉੱਥੇ ਧੱਕੇ ਹੀ ਬਹੁਤ ਪੈਂਦਾ ਯਾਰ। ਗੱਲ ਤਾਂ ਤਾਂ ਹੋਵੇ ਵੀ ਜੇ ਉਹਨਾਂ ਕੋਲ ਕਸਟਮਰ ਨਾ ਹੋਵੇ, ਫੇਰ ਅਗਲਾ ਕਹਿੰਦਾ ਵੀ ਯਾਰ ਚੱਲ ਸਾਨੂੰ ਜਾਇਜ਼ ਜਾਇਜ਼ ਲਾ ਦਿੰਦੇ ਵੀ ਤੁਸੀਂ ਸਾਤੇ ਲੈ ਲਓ ਜੀ ਸਮਾਨ।
ਹਾਂਜੀ ਹਾਂ।
ਲੈ ਫੜ।
ਉੱਥੇ ਤਾਂ ਜਿਹੜੀ ਦੁਕਾਨ 'ਚ ਮਰਜ਼ੀ ਵੜ ਜਾਓ, 20 ਦੇਖਣ ਵਾਲੇ ਖੜੇ ਆ, 20 ਲੈਣੇ ਵਾਲੇ ਖੜੇ ਆ, 20 ਦਿਖਾਉਣੇ ਵਾਲੇ ਖੜੇ ਆ ਨੂੰ।
ਇਹ ਤਾਂ ਹੈ।
ਜਦੋਂ ਚੌਲ ਮੱਜੀ ਵੀ।
ਲਓ ਚਲੋ, ਨਾਲੇ ਨਾਲ ਠੰਡੀ ਹੋਣੀ, ਕੋਈ ਫਾਇਦਾ ਨਹੀਂ।
ਐਂ ਲੱਗਦਾ ਵੀ ਸਾਰੀ ਦੁਨੀਆ ਪਟਾਕੇ ਖਰੀਦੀ ਫਿਰਦੀ ਉੱਥੇ ਜਾ ਕੇ, ਜਾਮ ਲੱਗੇ ਵੀ ਜਿੱਧਰ ਨੂੰ ਮਰਜ਼ੀ ਚੱਲ ਜਾ।
ਹਾਂਜੀ ਹਾਂ ਹਾਂ, ਇਹ ਤਾਂ ਹੈ ਜੀ, ਪਟਾਕੇ ਤਾਂ ਬਹੁਤ ਵਿਕਦੇ ਵੈਸੇ। ਚਲੋ ਦੇਖਦੇ ਜੀ ਫਿਰ।
ਪਿਆ ਦੌੜੀ ਕਰਕੇ।
ਸਾਡੇ ਤਾਂ ਵੈਸੇ ਹੂੰ ਹੂੰ ਹੂੰ
ਦੀਵਾਲੀ ਨੂੰ ਚੱਲਦੇ ਆ। ਚਾਹ ਜੀ ਨਹੀਂ, ਚਾਹ ਸਾਡੀ ਤਾਂ ਬੰਦ ਆ, ਚਾਹ ਹੋਈ ਵੀ। ਤੁਹਾਡੇ ਕੋਲ ਵੀ ਨਹੀਂ ਪੀਂਦੇ, ਤੁਹਾਨੂੰ ਪਤਾ ਤਾਂ ਹੈਗਾ। ਲੱਸੀ ਲੁੱਸੀ ਪੀ ਕੇ ਸਾਰੀ ਜੀ ਉੱਥੇ ਜਾ ਕੇ।
ਦੁੱਧ ਪੀ ਲਈਦਾ।
ਕਿਤੇ ਆ ਚਲੋ ਜਦੋਂ।
ਚਲੋ ਆਹ ਤਾਂ ਪੀਸ ਤਾਂ ਛਕ ਲਓ ਜੀ।
ਇਹ ਰਵਿੰਦਰ ਨੇ, ਰਵਿੰਦਰ ਆ
ਨਹੀਂ ਛਕਣਾ ਹੈਗਾ, ਕਰ ਜੋ ਤੁਸੀਂ ਪੀਸ ਤਾਂ ਛਕ ਲਓ ਜੀ।
ਉਹ ਲੈ ਦਾ।
ਇਹ ਸਹੀ ਕਿਹਾ ਨੇ ਵੈਸੇ।
ਆਪਣੇ ਬਾਪ ਨੂੰ ਕਹੇ ਦੇ ਰਸਤੇ ਵੱਲੋਂ ਆਨੇ ਆ। ਮੈਂ ਉਧਰ ਪਾਪਾ ਜੀ ਨੂੰ ਹਟਾਨੀ ਆ ਵੀ ਖਾਓ ਨਾ, ਤੁਸੀਂ ਇੱਧਰ ਖਾਓ।
ਹੁਣ ਮੈਂ ਜਮਾ ਵੀ ਨਹੀਂ ਖਾਲੀ।
ਪਾਪਾ ਜੀ ਨੇ ਪਤਾ ਕਿਆ ਕਹਿੰਦੇ ਨਾ, ਆਪਣੇ ਬਾਪ ਨੂੰ ਤਾਂ ਹਟਾਉਂਦੀ ਨਹੀਂ, ਮੈਨੂੰ ਲੱਗੀ ਵੀ ਹਟਾਉਣ ਫੇਰ।
ਨਹੀਂ, ਇਹ ਮੈਂ ਥੋੜਾ ਜਿਹਾ ਨਾ
ਨਹੀਂ ਨਹੀਂ, ਥੋੜਾ ਜਿਹਾ ਤਾਂ ਹਾਂਜੀ ਚਾਹੀਦਾ ਜੀ, ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ।
ਕਿਆ ਖਾਓਗੇ?
ਹਾਂਜੀ ਹਾਂ।
ਕਿਤੇ ਇਹ ਵੀ ਨਾ ਖਾਣ ਵੀ ਕੁਝ ਰਲਾਇਆ ਹੋਇਆ ਤਾਂ ਨਹੀਂ ਵਿੱਚ, ਵੀ ਸਾਨੂੰ ਬਣਾਈ ਜਾਂਦੇ ਕੋ।
ਨਹੀਂ ਨਹੀਂ ਜੀ।
ਤੁਸੀਂ ਲਓ।
ਹਲੋ ਜੀ।
ਚਲੋ ਜੀ ਫਿਰ ਛਕ ਲਈਏ ਹੁਣ ਚਾਹ।
ਸਮਾਂ ਲਿਆਏ ਤੇ ਜੀ ਮੱਝ।
ਕਦ ਦੀ ਗੱਲ ਕਰਦੇ ਤੁਸੀਂ?
ਬਹੁਤ ਦੇਰ ਦੀ ਹੋ ਗਈ।
ਹਾਂ।
40 ਸਾਲ ਹੋ ਗਏ ਹੋਣੇ ਹੁਣ ਤੇ।
1100 ਦੀ ਮੱਝ?
ਹਾਂ, ਜਦ ਦੇ ਸਮੇਂ ਮਾ।
ਅੱਛਾ ਜੀ।
ਬਸ ਉਹ ਵੀ ਨਾ ਜੀ ਮਿਲਾ ਆਣ ਦਾ।
ਹਾਂ, ਉੱਪਰਾ ਲੱਗ ਗਿਆ।
ਹਾਂ, ਬਾਪੂ ਕਹਿੰਦਾ ਉਹਨੂੰ ਪਰਲਾਤ ਤਾ ਉਹਦੇ ਨੂੰ, ਕਹਿੰਦਾ ਬਈ ਆਪਣੀ ਰੁਪਈਆ 500 ਘਟਾ ਲਾ, ਵੀ ਮੇਰੀ ਰਕਮ ਮੋੜ ਦੇ ਤੂੰ ਆਪਣਾ 500 ਦੇ ਦੇ।
ਆਪਣੀ
ਹਾਂ।
600 ਰੁਪਈਆ ਦੇ ਦੇ।
ਹਾਂ।
ਮੈਨੂੰ ਮੱਝ ਮੋੜ ਲਾ।
ਅੱਛਾ ਜੀ।
ਉਹ ਕਹਿੰਦਾ ਵੀ ਪੈਸੇ ਤਾਂ ਮੈਂ ਦੇ ਦਿੱਤੇ ਹੁਣ ਜਿਹਨੂੰ ਦੇਣੇ ਤੇ, ਕਹਿੰਦਾ ਤੂੰ ਬਈ ਕਿੱਥਾ ਮੋੜਦਾ ਅਗਲਾ।
ਹਾਂ।
ਹਾਂ, ਬਈ ਹੁਣ ਤਾਂ ਕਹਿੰਦਾ ਇਹਨੂੰ, ਕਹਿੰਦਾ ਬਾਰ ਦਾ ਵੰਡ ਦਾ ਜ਼ੋਰ ਪਾ ਦੇ ਭਾਈ, ਕਹਿੰਦਾ ਇਹਨਾਂ ਖੜ ਜਾਣਾ ਤੇਰੇ ਕੋਲ।
ਹਾਂ।
ਬਾਪੂ ਨੇ ਕਿਆ ਕਰਿਆ ਜੀ, ਵਿੱਚੇ ਦਲੀਆ ਕਰਾ ਲਿਆ ਕਣਕ ਦਾ, ਗੁੜ ਵਿੱਚੇ ਬੜੇਵੇਂ ਜੀ, ਬਾ ਭਰ ਕਾ ਦੇ ਤਸਲਾ ਦੇ ਸਵੇਰ ਨੂੰ ਵੀ ਸ਼ਾਮ ਨੂੰ ਵੀ।
ਹਾਂ।
ਮੈਂ ਚੌਥੇ ਡੰਗ ਨੂੰ ਲੱਗ ਗਈ ਫਿਰ ਰਾਤ ਨੂੰ।
ਹਾਂ, ਵੀ ਤਾਂ ਚੋ ਤੂੰ ਹੁਣ।
ਬਈ ਆ ਜਾ। ਹਾਂ, ਬਾਪੂ ਕਹਿੰਦਾ ਨਹੀਂ ਠਹਿਰ ਹਾਂ ਦੁੱਧ ਦਾ ਜ਼ੋਰ ਪੈ ਗਿਆ ਜੀ।
ਜ਼ੋਰ ਪੈ ਗਿਆ ਨਾ, ਦੁੱਧ ਦਾ ਜ਼ੋਰ ਪੈਣ ਲੱਗ ਉਹਦੇ ਕਰਕੇ ਖੁਰਾਕ ਮਿਲਣ
ਮੈਂ ਨਹੀਂ ਖੜਦਾ ਹੁਣ, ਇੱਕ ਤਸਲਾ ਹੋਰ ਬਣਾ ਲੈਣ ਦੇ ਮੈਨੂੰ। ਹਾਂ, ਮੈਂ ਸੰਢੀ ਹੋ ਗਈ ਜੀ ਫਿਰ, ਮੈਂ ਸਰਾਠ ਪਾਵਾ ਮੈਂ ਮੈਨੂੰ ਚੋਲਾ ਮੈਂ ਫਿਰ ਨਹੀਂ ਹਿੱਲੀ ਜੀ ਮੁੜਕਾ।
ਆਹ ਹਾਂ, ਖਰਾਕ ਨਾਲ।
ਹਾਂ, ਜਿਹੜੀਆਂ ਵਿਗੜੀਆਂ ਵੀ ਫਿਰ ਐਂ ਸਿੱਧੀਆਂ ਕਰਨੀਆਂ ਪੈਂਦੀਆਂ।
ਕਰਨੀ ਮੈਨੇ ਖੁਰਾਕ ਹੈ ਹੁਣ।
ਹਾਂ, ਖਰਾਕ ਹੈ।
ਮੈਂ ਬਹੁਤ ਲੋਡ ਕਰੀ ਫਿਰ।
ਹਾਂ।
ਮੈਂ ਤਾਂ ਬਹੁਤ ਦਿਨ 15 ਦਿਨ ਚਿੰਬੜਿਆ ਰਿਹਾ।
ਹਾਂ ਜੀ।
15 ਦਿਨ ਹੱਥ ਨਹੀਂ ਆਉਣ ਦਵੇ, ਮੈਂ ਕਿਹਾ ਵੀ ਤੇਰਾ ਦੇਣ ਆ ਗਿਆ, ਮੈਂ ਤੈਨੂੰ ਜਿਹੜਾ ਬੈਠਣ ਦੇ ਦੇਵਾਂ।
ਜਦ ਤਾਂ ਭਾਅ ਕੁਛ ਨਹੀਂ ਤੇ ਜੀ ਹੈਗੇ।
ਮੈਂ ਕਿਹਾ ਚੱਲ ਕੋਈ ਨਹੀਂ, ਬੈਠ ਕੇ ਤੈਨੂੰ ਮੈਂ ਵੀ ਦੱਸੂ।
ਜਦ ਪੈਸਾ ਹੀ ਨਹੀਂ ਤਾਂ ਜੀ ਮਿਲਦਾ, 1100 ਰੁਪਏ ਵੀ ਪੈਸਾ ਮਿਲਦਾ ਹੀ ਨਹੀਂ।
ਚੱਲ ਜੀ, ਕਰਦੇ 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 ਅਖੀਰ ਨੂੰ ਵੰਡ ਦੇ ਖਾ ਕੇ ਤਿੰਨ ਚਾਰ ਬੋਰੀਆਂ।
ਹਾਂ।
ਚੱਲ ਵੰਡ ਤਾਂ ਆਪਣੇ ਘਰ ਦੇ ਹੀ ਦਾ ਯਾਰ।
ਹਾਂ ਜੀ।
ਪੁਰਾਣੀ ਨਾ ਗੱਲ ਇਹ ਵੀ, ਜਦ ਤਾਂ ਆਪਣੇ ਘਰ ਦੀ ਖੁਰਾਕ ਬਣਦੀ।
ਹਾਂ ਜੀ, ਹਾਂ ਜੀ।
ਚੱਲ ਜੀ, ਜਾਂ ਅਖੀਰ ਨੂੰ ਫਿਰ ਜੀ ਫਿਰ ਮੈਂ ਕਹੇ ਵੀ ਤੂੰ ਆ ਜਾ ਮੇਰੇ ਘਰ ਤਿੰਨ ਟਾਈਮ ਚੋਲ।
ਦੁੱਧ, ਡੰਗਰ ਦੁੱਧ ਦੇ ਜੋੜਨ ਵਾਲੇ ਖੜ, ਹਾਂਜੀ ਹਾਂ।
ਮੈਂ ਵੰਡ ਕਰਤਾ।
ਵੰਡ ਦਾ ਗਏ ਉਹਦੇ ਅੰਦਰ ਉਹ ਕਰਤੀ ਤਾਕਤ ਦੇ।
ਹਾਂਜੀ, ਹਾਂ ਹਾਂ ਹਾਂ।
ਇੱਕ ਉਹਨੂੰ ਵੀ ਪਤਾ ਲੱਗ ਗਿਆ ਵੀ ਉਹ ਇਹ ਤਾਂ ਬਸਰ ਮੈਂ ਤਾਂ ਹਟਣਾ ਹੀ ਨਹੀਂ, ਬੈਠੇ ਹੀ ਰਹਿਣਾ ਘੰਟਾ ਘੰਟਾ।
ਵੀ ਇਹਨਾਂ ਨੇ ਨਹੀਂ ਖਹਿੜਾ ਛੱਡਣਾ।
ਕਹਿਣਾ ਛੱਡਣਾ ਵੀ ਮੈਨੂੰ ਲਾਉਣਾ ਹੀ ਪੈਣਾ।
ਹਾਂਜੀ ਹਾਂ।
ਜਾਂ ਟੀਕੇ ਟੂਕੇ ਨਾਲ ਘੱਟ ਕੰਮ ਹੁੰਦਾ, ਟੀਕੇ ਤਾਂ ਬਾਅਦ ਚੱਲੇ ਆ।
ਸਹੀ ਗੱਲ ਆ ਜੀ।
ਟਿਕਣੇ ਦਾ।
ਹਾਂ, ਇਹ ਤਾਂ ਹੈ ਜੀ।
ਵੀ ਪੈ ਗਈ ਐ ਟੇਕੇ ਫੇ ਦੁੱਧ ਇਹ ਜਿਹਾ ਲੱਗੀ ਦੇਣ।
ਹਾਂਜੀ।
ਪਹਿਲੀ ਰਾਤ ਪਾਉਣ ਲੱਗ ਵੀ ਲੈ ਆਉਂ ਵੰਡ ਚੱਕ ਲਿਆ ਮੈਨੂੰ ਚੋਲ।
ਹਾਂ।
ਵੀ ਡੰਗਰ ਕੇ ਡੰਗਰ ਹੋਣਾ ਪੈਂਦਾ ਵੀ ਤਾਂ।
ਹਾਂ ਜੀ, ਹਾਂ ਜੀ।
ਬਿਲਕੁਲ ਬਿਲਕੁਲ।
ਇਹ ਤਾਂ ਕਹਾਵਤ ਤਾਂ ਹੀ ਬਣੀ ਵੀ ਆ।
ਹਾਂਜੀ ਹਾਂਜੀ ਹਾਂਜੀ।
ਆਹੋ ਫਿਰ ਆਏ ਹੋ ਕੇ ਆਏ ਦੁੱਧ ਮਿਲਦਾ ਹੁੰਦਾ ਫਿਰ।
ਥੋੜ੍ਹਾ ਜਿਹਾ ਬੈਠਣ ਤੇ ਮੈਨੂੰ ਵੀ ਲੱਗਦਾ ਵੀ ਜੇ ਟੱਪ ਗਈ ਤਾਂ ਮੈਂ ਆਪਣਾ ਆਪ ਹੋਰ ਸਰੀਰ ਨਾ ਖਰਾਬ ਕਰ ਲਵਾਂ।
ਹਾਂਜੀ, ਹੁਣ ਗੋਡਿਆਂ ਕਰਕੇ ਹੋ ਗਿਆ ਨਾ ਜੀ ਫਿਰ।
ਲੱਗਦਾ ਜੀ।
ਉੱਠ ਪਾਸੇ ਨਾ ਹੋਣ ਉੱਠ ਕੇ।
ਹਾਂਜੀ, ਹਾਂ ਹਾਂ ਹਾਂ।
ਚਲੋ ਹੁਣ ਕਰਨਾ ਵੀ ਕਿਆ ਤੁਸੀਂ ਸਾਡਾ ਕੰਮ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਬਥੇਰਾ ਕਰ ਲਿਆ ਕਿਆ, ਹੁਣ ਕਾਹ ਵਾਸਤੇ ਕਰਨਾ, ਕਾਹ ਵਾਸਤੇ ਕਰਨਾ ਹੁਣ? ਆਹੋ ਫਿਰ ਹਾਂ। ਲਈ ਜਾ ਬਾਗ ਬਾਦਸ਼ਾਹ ਦੁੱਧੂ ਪੀਏ, ਬਾਗ ਬਾਦਸ਼ਾਹ ਲਾਗੇ ਲੈਣਾ ਅੰਦਰ।
ਪੈਰ ਬੰਨ੍ਹਣਾ ਹੋਣਾ ਡੰਗਰ ਦਾ ਉਹ
ਡੰਗਰਾਂ ਨਾਲ ਤਾਂ ਇੱਕ ਨਹੀਂ ਹੈ ਪਾਪਾ ਜੀ, ਫਿਰ ਪੈਰ ਬੰਨਣੇ ਹੁੰਦਾ।
12 ਵਜੇ ਪਹਾੜ ਤੇ ਮੁੜ ਕੇ ਆ ਕੇ ਚੋਈ ਨੇ 12 ਵਜੇ ਰਾਤ ਨੂੰ ਮੁੜ ਕੇ ਆਇਆ ਤੇ ਮੈਂ ਗਹਿਣਾ ਦਿੱਤੀ ਆਪਾਂ ਪਿਛਲੇ ਹਫ਼ਤੇ ਦੀ ਗੱਲ।
ਹਾਂ।
ਜਿਹੜਾ ਡੰਗਰ ਹੱਥ ਪੈ ਜਾਵੇ ਉਹਦਾ ਥੋੜਾ ਮੁਸ਼ਕਲ ਹੋ ਜਾਂਦਾ ਜੀ, ਹੋਰ ਤਾਂ ਕੁਛ ਨਹੀਂ।
ਭਾਈ ਢੂੰਡਣਾ ਪੈਣਾ ਜੇ ਗਿਆ ਬੰਦਾ ਬਾਹਰ।
ਹੱਥ
ਇਹ ਤਾਂ ਸਾਹੀਵਾਲ ਕਾ ਨਸਲ ਇਹੋ ਜੀ ਹੁੰਦੀ, ਸਾਹੀਵਾਲ ਵਾਲੀ ਜਿਹੜੀ ਹੁੰਦੀ।
ਸਾਡੇ ਕੋਲ ਤੀ ਜੀ ਇੱਕ, ਅਸੀਂ ਤਾਂ ਆਪ ਮਸੀਂ ਖਲਾਈ ਜੀ ਇਦਾਂ ਹੀ। ਦੋ ਤਿੰਨ, ਦੋ ਪਤਾ ਨਹੀਂ ਤੀਏ ਸੂਏ ਸੂਪੀ ਦੀ ਸਾਡੇ ਕੋਲ।
ਦੋ ਸੂਏ ਦੇ ਦੇ ਤੇ ਉਹਨਾਂ ਸਾਡੀ ਕੋਲ।
ਦੋ ਦੇ ਤੇ ਜੀ।
ਹਾਂ, ਬਹੁਤ ਕੁੱਟਣੀ ਤਾਂ ਇਹ ਨਹੀਂ ਬਹੁਤ ਕੁੱਟਣੀ।
ਉਹ ਫੇਰ ਦਿਮਾਗ ਗੁੱਸਾ ਆ ਜਾਂਦਾ ਜੀ।
ਗੁੱਸਾ ਤਾਂ ਆ ਜਾਂਦਾ। ਜਾਂ ਖੁਰਾਕ ਪੂਰੀ ਦੇਣੀ ਜੇ ਡੰਗਰ
ਹਾਂਜੀ ਹਾਂ ਹਾਂ। ਮੈਂ ਕਹਿੰਦਾ ਚਾਚਾ ਜੀ, ਤੁਸੀਂ ਹਿਸਾਬ ਲਾ ਲਓ ਵੀ ਉਹਨੇ ਨਾ ਇੱਕ ਤਾਂ ਹੁੰਦਾ ਵੀ ਬੱਚੇ ਨੂੰ ਉਹਨੇ ਪਿਲਾਉਣਾ ਐਨ ਆਰਾਮ ਕੇ ਖੜ ਜਾਣਾ, ਕੋਈ ਚੱਕਰ ਨਹੀਂ। ਜਦ ਬੈਠਣਾ ਉਹਦੇ ਥੱਲੇ, ਇਹ ਨਹੀਂ ਪਤਾ ਵੀ ਉਹਨੇ ਕਿੱਧਰ ਨੂੰ ਘੁੰਮਣਾ, ਕਿੱਧਰ ਨੂੰ ਨਹੀਂ, ਹੱਥੇ ਨਹੀਂ ਦੀ ਲਾਉਣ ਦਿੰਦੀ।
ਆਪ ਛਾਲ ਮਾਰ। ਕਿੱਧਰ ਨੂੰ ਛਾਲ ਮਾਰਨੀ।
ਐ ਤਾਂ ਫਿਰ ਦੋਹੇ ਲੱਤਾਂ ਬੰਨਣੇ ਆ, ਇੱਕ ਨਾਲ ਰੱਸਾ ਪਾ ਕੇ ਕੁੰਡੇ ਨੂੰ ਦੂਏ ਪਾਸਾ ਫੜ ਲੈਣੀ।
ਬਹੁਤ ਔਖਾ।
ਫੜ ਕੇ ਦੂਏ ਨਾਲ ਚੋਲੀ, ਇੱਕ ਨਾਲ।
ਪੈਰ ਬੰਨ੍ਹਣਾ ਹੋਣਾ ਇਹ ਡੰਗਰ।
ਹਾਂਜੀ ਹਾਂ, ਅਸੀਂ ਤਾਂ ਦੋ ਜਣੇ ਅਸੀਂ ਤਾਂ ਦੋ ਜਣੇ ਬੰਨ ਹੋ ਗਏ ਤੇ ਪਾਪਾ ਜੀ ਉਹਦੇ ਪਰ,
ਸੂਏ ਪੀਤੇ ਫੇਰ ਵੇਚਤੀ।
ਬੰਨੇ
ਕੱਲੇ ਬੰਦੇ ਤੇ ਤਾਂ ਚੋਈ ਨਹੀਂ ਤੀ ਜੀ ਹੁੰਦੀ।
ਚੋਣ ਲੱਗੋ ਇੱਕ ਫਿਰ ਰੱਸੇ ਬਾ ਕਾਬੂ ਕਰੂ ਉਹਨੂੰ।
ਹਾਂਜੀ ਹਾਂ ਹਾਂ।
ਆ ਛਾਲ ਬਹੁਤ ਮਾਰਦੀ ਜੀ ਛਾਲ।
ਉਹਦਾ ਕੁਛ ਨਹੀਂ ਤਾਂ ਜੀ ਪਤਾ ਉਹਨੇ ਕਿੱਧਰ ਨੂੰ।
ਮੈਂ ਨਹੀਂ ਤੂੰ ਨਹੀਂ।
ਹਾਂ, ਇਹ ਡੰਗਰ ਇਹ ਹੁੰਦਾ ਨਾ ਉਹਦਾ ਇੱਕ ਨੇ।
ਬਹੁਤ ਔਖੀ ਚੋਏ ਕਰਦੇ ਤੇ ਜੀ ਉਹਨੂੰ।
ਇਹ ਕਹਿੰਦੀ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਦਾ, ਕਿਹਦੀਆਂ ਲੱਤਾਂ ਬੰਨ੍ਹਤੀਆਂ, ਕਿਹਦਾ ਤੁਸੀਂ ਦੁੱਧੂ ਕੱਢ ਲਿਆ, ਮੈਨੂੰ ਕੁਝ ਵੀ ਨਹੀਂ ਪਤਾ ਹੁਣ ਕਿਹੜੀ ਮੈਂਸ ਕਿਹੜੀ ਕੱਟੀ। ਹੈਂ?
ਨਿਗਾਹ ਪਤਾ ਨਹੀਂ ਬੱਲਬਾਂ ਨੂੰ ਦੇਖੀ ਜਾਂਦੀ ਆ।
ਬੱਲਬ ਪਰ ਨਿਗਾਹ ਟਿਕਾਈ ਵੀ ਆ।
ਹਾਂ।
ਬੱਲਬ ਪਰ ਤੇ ਪੱਖੇ ਪਰ ਆ ਜਾਂਦੀ ਕਈ ਵਾਰ, ਪੱਖਾ ਲਾ ਜਾਂਦੀ ਦੇਖਣ।
ਸਹੀ ਗੱਲ ਆ।
ਅੱਗੇ ਤਾਂ ਇਹਨੂੰ ਆਹੀ ਚੀਜ਼ਾਂ ਦਿਖਦੀਆਂ ਵੀ ਇਹ।
ਉਹ ਉਦਾਂ ਦੇਖ ਲਓ ਵਿਚਾਰੀ ਸਾਊ ਆ, ਨਾ ਰੋਵੇ ਨਾ ਵਾਸਤਾ।
ਓ ਹੋ ਹੋ, ਸਾਊ ਆ।
ਹੋਰ ਕਿਆ, ਹੋਰ ਕਿਆ। ਸਾਊ ਆ ਵਿਚਾਰੀ।
ਨਹੀਂ, ਆਪਾਂ ਕਹਿ ਸਕਦੇ ਹਾਂ ਸਰਦਾਰ ਜੀ ਦੇ ਮੂੰਹੋਂ ਥੋੜੀ ਜਿਹੀ ਅਟਪਟੀ ਜਿਹੀ ਲੱਗਦੀ ਆ ਗੱਲ ਵੀ।
ਅੱਛਾ ਵੀ ਜੇ ਇਹ ਲੰਮ ਸਮੇਂ ਆਇਆ ਨਾ ਉਰੇ, ਤਾਂ ਕਰਕੇ ਗੱਲ।
ਤਾਂ ਕਹਿੰਦੀ ਆ ਜੀ।
ਉਹ ਚੱਲ ਖਬਰਸਾਰ ਤਾਂ ਪੁੱਛਦੇ ਹੀ ਆ ਉਹ ਇਹਦੀ।
ਹਾਂ, ਦੱਸ ਹੱਦ ਹੋ ਗਈ।
ਰੋਜ਼ ਫੋਨ
ਇੱਕ ਰੋਜ਼ ਫੋਨ ਆਉਂਦਾ, ਜੇ ਗੱਲ ਉੱਥੇ ਤੇ ਫੜ ਹੋ ਜਾਂਦੀ ਹੈ। ਜੇ ਫੋਨ ਦੇ ਵਿੱਚ ਨਿਆਣਾ ਰੋਂਦਾ ਸੁਣ ਜਵੇ ਤਾਂ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਯਾਰ ਨਿਆਣਾ ਠੀਕ ਨਹੀਂ ਹੈ, ਰੋਂਦੀ ਹੈ।
ਜਦ ਵੀ
ਜ਼ਿਆਦਾ ਚੀਕ ਚਿਹਾੜਾ ਕਰਦੀ, ਯਾਰ ਸੁਣਨਾ ਹੀ ਨਹੀਂ ਵਿੱਚ ਕਹੇ ਦੇ ਵੀ ਨਹੀਂ ਯਾਰ, ਅੱਧਾ ਅੱਧਾ ਘੰਟਾ ਗੱਲਾਂ ਕਰੀ ਜਾਣੀਆਂ, ਉਹਦੇ 'ਚ ਵੀ ਨਹੀਂ ਇਹਦੀ ਆਵਾਜ਼ ਸੁਣਨੀ।
ਸਹੀ ਗੱਲ ਹੈ।
ਇਹਦਾ ਮਤਲਬ ਭਾਈ ਸ਼ਾਂਤੀ ਹੋ।
ਹਾਂਜੀ।
ਇਹਦਾ ਵੀ ਸਾਡਾ ਸ਼ਾਂਤ ਪੁੱਤ ਬਹੁਤ।
ਬਿਲਕੁਲ ਜੀ।
ਇਹਦਾ ਬਹੁਤ ਸਿਆਣਾ ਪੁੱਤ ਸਾਡਾ ਬਹੁਤ। ਹੋ ਗਿਆ। ਚੱਲ ਆਪਣੇ ਦਾਦੂ ਦੀ ਗੋਦੀ 'ਚ ਚੱਲ, ਚੱਲ। ਦਾਦੂ ਤੇਰੇ ਕੋਲ ਆਇਆ ਦੂਰ, ਤੈਨੂੰ ਮਿਲਣ ਆਇਆ। ਤੂੰ ਬੱਲਬ ਨੂੰ ਦੇਖੀ ਜਾ, ਦਾਦੂ ਨੂੰ ਨਾ ਦੇਖੀਂ।
ਪਹਿਲਾਂ ਬੈਠ ਲਈ ਆਏ ਤਾਂ ਦਾਦੂ ਜੀ ਦੀ ਗੋਦੀ 'ਚ। ਚਲੋ ਠੀਕ ਆ ਜੀ। ਲਓ ਜੀ, ਮਾਲਕ ਦੀ ਕਿਰਪਾ ਨਾਲ ਭਾਈ ਆਪਾਂ ਨੇ ਪੂਰਾ ਵਿਆਹ ਇੰਜੋਏ ਕੀਤਾ। ਵਾਹਿਗੁਰੂ ਸਾਡੀ ਭੈਣ ਨੂੰ ਤੰਦਰੁਸਤੀ ਬਖਸ਼ੇ ਭਾਈ, ਵਧੀਆ ਪਰਿਵਾਰ ਮਿਲੇ। ਤੇ ਹੁਣ ਵੀ ਬਲੌਗ ਚੱਲ ਰਿਹਾ ਭਾਈ, ਕੱਲ੍ਹ ਵੀ ਚੱਲ ਰਿਹਾ ਤਾ। ਮਾਲਕ ਦੀ ਕਿਰਪਾ ਨਾਲ ਸਾਰਾ ਕਾਰਜ ਵਧੀਆ ਐਨ ਸਿਰੇ ਲੱਗੇ। ਤੇ ਉੱਧਰ ਭਾਈ ਘਰ ਦੇ ਵੀ ਲੱਗੇ ਹੋਏ ਆ ਦੇਖਣ। ਇੱਧਰ ਫਾਦਰ ਸਾਹਿਬ ਬੈਠੇ ਆ ਤੇ ਮੰਮੀ ਬੈਠੇ ਆ ਦੇਖਣ ਲੱਗੇ ਵੇ। ਤੇ ਸਾਡਾ ਮਾਕੂ ਵੀ ਭਾਈ ਦੇਖਣ ਲੱਗਿਆ ਵਾ। ਹਾਂਜੀ। ਕੈਨੇਡਾ ਦਾ ਵਿਆਹ ਇੰਜੋਏ ਕੀਤਾ ਜਾ ਰਿਹਾ। ਵਾਹਿਗੁਰੂ ਭਲੀ ਕਰੇ। ਤੇ ਲਓ ਜੀ ਭਾਈ, ਲਓ ਜੀ, ਆਹ ਫਿਰਦਾ ਬਾਈ ਸਾਡਾ ਮਨਦੀਪ ਬਾਈ, ਫਰੋਜੀ ਪੱਗ ਵਾਲਾ ਬਾਈ ਸਾਡਾ, ਵੀਰ ਸਾਡਾ ਭਾਈ। ਆਹ ਦੇਖੋ, ਆਹ ਫਿਰਦਾ ਵੀਰ। ਇਹਨਾਂ ਨਾਲ ਆਪਣਾ ਭਾਈ ਪੂਰਾ ਪਿਆਰ ਹੈ। ਤੇ ਬਾਈ ਹੋਣੀ ਹੁਣ ਬਿਜ਼ੀ ਹੋਏ ਵੇ ਆ ਪੂਰੇ। ਬਾਈ, ਅਸੀਂ ਪੂਰਾ ਵਿਆਹ ਇੰਜੋਏ ਕਰ ਰਹੇ ਆ, ਟੈਨਸ਼ਨ ਨਾ ਲਓ ਤੁਸੀਂ। ਚਲੋ, ਆਹ ਤਾਂ ਚਲੋ ਸੌਰੀ, ਟੈਨਸ਼ਨ ਤਾਂ ਅਗਲੇ ਨੂੰ ਕਾਹਦੀ ਭਲਾ। ਤੇ ਪਰ ਅਸੀਂ ਪੂਰਾ ਵਿਆਹ ਇੰਜੋਏ ਕੀਤਾ ਭਾਈ, ਬਹੁਤ ਵਧੀਆ ਮਾਲਕ ਦੀ ਕਿਰਪਾ ਨਾਲ ਕਾਰਜ ਰਾਸ ਆਇਆ ਸਾਰਾ।
ਆਹ ਮਤਲਬ ਦਾ ਫਾਦਰ ਸਾਹਿਬ ਆ ਵੀਰ ਦੇ। ਚਲੋ ਮੈਂ ਵੈਸੇ ਜਾਣਦਾ ਨਹੀਂ ਘਰਦਿਆਂ ਨੂੰ, ਮੈਂ ਫੈਮਿਲੀ ਨੂੰ ਨਹੀਂ ਜਾਣਦਾ, ਪਰ ਆਈਡੀਏ ਨਾਲੇ ਮੈਂ ਅੰਦਾਜ਼ਾ ਜਿਹਾ ਲਾਇਆ। ਤੇ ਨਾਲ ਵਾਲਾ ਪਿੰਕ ਕਲਰ ਦੀ ਪੱਗ ਵਾਲਾ ਵੀਰ ਆ ਛੋਟਾ, ਤੇ ਆਹ ਫਾਦਰ ਸਾਹਿਬ ਆ, ਹਨਾ, ਜਿੱਥੇ ਤੱਕ ਮੈਨੂੰ ਆਈਡੀਆ ਏ ਵੀ ਸ਼ਾਇਦ। ਬਾਕੀ ਵੀਰ ਯਾਰ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ, ਹਨਾ।